ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਕਿ ਤੁਸੀਂ ਸਾਰੇ ਜਾਣੇ ਹੋਵੋਗੇ ਵਧੀਆ। ਵੀਡੀਓ 'ਚ ਤੁਸੀਂ ਦੇਖ ਹੀ ਰਹੇ ਹੋ ਵੀਰੇ, ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਦੱਸ ਦਈਏ, ਵੀਡੀਓ 'ਚ ਇੱਕ ਡਿਸਕਲੇਮਰ ਹੈ। ਇਹ ਵੀਡੀਓ ਆਪਣੀ ਜਿੰਨੇ ਵੀ 18 ਪਲੱਸ ਨੇ ਤੇ ਜਿਨ੍ਹਾਂ ਦੇ ਲਾਇਸੈਂਸ ਬਣੇ ਹੋਏ ਨੇ ਉਹਨਾਂ ਵਾਸਤੇ। ਆਪਾਂ ਇੰਡੀਆ ਦੇ ਜਿੰਨੇ ਵੀ ਗਨ ਲਾਜ਼ ਨੇ ਆਪਾਂ ਸਾਰਿਆਂ ਨੂੰ ਫੋਲੋ ਕਰਦੇ ਹਾਂ। ਤੇ ਤੁਸੀਂ ਬਈ ਜਿਹੜੀ ਵੀਡੀਓ ਦੇ ਵਿੱਚ ਤੁਸੀਂ ਕੁਝ ਵੀ ਸੋਚ ਕੇ ਆਏ ਹੋ, ਤੁਸੀਂ ਥੱਲੇ ਕੋਈ ਇਹੋ ਜਿਹਾ ਕਮੈਂਟ ਨਾ ਕਰਿਓ ਜਿਹਦੇ ਨਾਲ ਯਾਰ ਵੀ ਆਪਣੇ ਗਨ ਲਾਜ਼ ਨੂੰ ਥੋੜ੍ਹਾ ਜਿਹਾ ਇਫੈਕਟ ਪਵੇ। ਤੇ ਵੀਰੇ ਵੀਡੀਓ ਆਪਾਂ ਸ਼ੁਰੂ ਕਰ ਦਿਆਂਗੇ। ਮੇਰੇ ਹੱਥ 'ਚ ਤੁਸੀਂ ਰਾਈਫਲ ਦੇਖ ਸਕਦੇ ਹੋ, 315 ਹੈਗੀ, ਖਾਲੀ ਆ। ਮੈਂ ਮੈਗਜ਼ੀਨ ਪਹਿਲਾਂ ਹੀ ਕੱਢਿਆ ਸੀ ਤੇ ਚੈਂਬਰ ਵੀ ਕਲੀਅਰ ਆ, ਠੀਕ ਹੈ ਜੀ। ਤੇ ਹੁਣ ਵੀਡੀਓ ਦੇ ਵਿੱਚ 315 ਦੇ ਰਿਲੇਟਡ ਕੀ ਚੀਜ਼ ਆ? ਸਭ ਤੋਂ ਪਹਿਲੇ ਤੇ ਵੀਰੇ ਮੈਂ ਨਾ ਇੱਕ ਵੀਡੀਓ ਦੇਖੀ ਸੀਗੀ ਯਾਰ ਕਿ ਗਨ ਹਾਊਸ ਵਾਲਾ ਮੁੰਡਾ ਹੈਗਾ, ਤੁਸੀਂ ਤਕਰੀਬਨ ਸਮਝ ਹੀ ਗਏ ਹੋਵੋਗੇ। ਉਹ ਯਾਰ ਰਾਈਫਲ ਨੂੰ ਇਦਾਂ ਕਹਿ ਕੇ ਮੈਨੂੰ ਕੋਈ ਖਾਸ ਪਸੰਦ ਨਹੀਂ ਹੈਗੀ। ਠੀਕ ਹੈ ਯਾਰ, ਬੰਦੇ ਦੀ ਆਪੋ ਆਪਣੀ ਸੋਚ ਹੁੰਦੀ ਆ, ਆਪਾਂ ਕਿਸੇ ਨੂੰ ਬਦਲ ਨਹੀਂ ਸਕਦੇ। ਉਹ ਕਹਿੰਦੇ ਨੇ ਕਿ ਮੈਗਜ਼ੀਨ ਦੀ ਇਹਨੂੰ ਜਿਹੜੀ ਗੋਲੀ ਆ ਕੈਚ ਨਹੀਂ ਕਰਦੀ। ਵੀਰੇ ਮੈਂ ਅਨਲੋਡ ਰੱਖੀ ਸੀਗੀ, ਮੈਂ ਗੋਲੀਆਂ ਮੈਂ ਜੇਬ 'ਚ ਰੱਖੀਆਂ ਹੋਈਆਂ ਸੀਗੀਆਂ ਤੇ ਆਹ ਗੋਲੀਆਂ ਨੇਗੀਆਂ, ਲਾਈਵ ਐਮੋ ਹੈਗੀ। ਤੇ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ ਬਈ ਸੇਫ ਐਨਵਾਇਰਮੈਂਟ 'ਚ ਬਣਾ ਰਹੇ ਹਾਂ। ਇਹ ਕੋਠੀ ਆਪਣੀ ਨਵੀਂ ਤਿਆਰ ਹੋ ਰਹੀ ਹੈ, ਇੱਥੇ ਆਪਣੇ ਆਲੇ ਦੁਆਲੇ ਕੋਈ ਨਹੀਂ ਹੈਗਾ, ਇੱਕ ਮੈਂ ਆ ਤੇ ਇੱਕ ਜਿਹੜਾ ਮੇਰਾ ਵੀਡੀਓ ਬਣਾ ਰਿਹਾ ਇੱਕ ਬੰਦਾ ਉਹ ਆ। ਤੇ ਮੈਂ ਤੁਹਾਡੇ ਸਾਹਮਣੇ ਫੀਡਿੰਗ ਕਰਕੇ ਦਿਖਾ ਰਿਹਾ ਹੈਗਾ ਤੇ ਤੁਹਾਨੂੰ ਕੱਲੀ ਕੱਲੀ ਗੋਲੀ ਦੀ ਵੀ ਚੈਕਿੰਗ ਕਰਕੇ ਦੱਸੂਗਾ। ਤੇ ਉਸ ਤੋਂ ਬਾਅਦ ਜਿਹੜੀਆਂ ਗੱਲਾਂ ਬਾਈ ਨੇ ਕਹੀਆਂ, ਕੁਝ ਗੱਲਾਂ ਦੇ ਵਿੱਚ ਤੰਤ ਵੀ ਆ, ਕੁਝ ਗੱਲਾਂ 'ਚ ਤੰਤ ਨਹੀਂ ਹੈਗਾ। ਆਪਾਂ ਸਿਰਫ ਉਹੀ ਆ, ਕੋਈ ਲੜਾਈ ਕਰਨ ਨਹੀਂ ਆਇਆ, ਆਪਾਂ ਬਾਈ ਦੀ ਉਹ ਕਰ ਰਹੇ ਹਾਂ। ਮੈਂ ਵੀਰੇ ਪੰਜ ਗੋਲੀਆਂ ਪਾ ਰਿਹਾ, ਕੋਈ ਇੱਕ ਜਾਂ ਦੋ ਨਹੀਂ ਪਾ ਰਿਹਾ, ਠੀਕ ਹੈ ਜੀ। ਤੇ ਹੁਣ ਇਹ ਗੋਲੀਆਂ ਲੋਡ ਹੋ ਗਈਆਂ ਜੀ, ਠੀਕ ਹੈ। ਤੇ ਉਹ ਬਾਈ ਕੀ ਕਹਿੰਦਾ ਹੈਗਾ ਵੀ ਜਦੋਂ ਥੱਲੋਂ ਆਪਾਂ ਐ ਮਾਰਦੇ ਆ, ਐਦਾਂ ਗੋਲੀ ਨਿਕਲ ਜਾਂਦੀ ਆ। ਵੀਰੇ ਗੋਲੀਆਂ ਸਾਰੀਆਂ ਬਾਹਰ ਨਿਕਲ ਜਾਂਦੀਆਂ ਨੇ। ਕਾਰਨ ਕੀ ਆ? ਇਹ ਗੋਲੀ ਮੇਰੇ ਤੋਂ ਐਵੇਂ ਪੂਰੀ ਤਰ੍ਹਾਂ ਨਹੀਂ ਸੀ ਪਈ ਤੇ ਇਹ ਗੋਲੀ ਬਾਹਰ ਕੱਢਤੀ। ਜਿਹੜੀ ਉਹ ਬਾਈ ਵੀਡੀਓ ਦਿਖਾ ਰਿਹਾ ਨਾ, ਉਹ ਸਿਰਫ ਇੱਕ ਸੇਲ ਮਾਰਕੀਟਿੰਗ ਏਰੀਆ ਕਹਿ ਦਿੰਦੇ ਨੇਗੇ ਤੇ ਜਿਹੜਾ ਸੇਲਜ਼ਮੈਨ ਹੁੰਦਾ। ਹੁਣ ਆਹ ਜਿਹੜੀ ਗੋਲੀ ਪਾਈ ਆ ਮੈਂ ਚੰਗੀ ਤਰ੍ਹਾਂ ਪਾਤੀ ਤੇ ਹੁਣ ਇਹ ਵੀ ਬਾਹਰ ਨਹੀਂ ਨਿਕਲੂਗੀ, ਠੀਕ ਹੈ। ਇਹ ਗੋਲੀਆਂ ਨੇਗੀਆਂ, ਕਿਸੇ ਵੀ ਕਦੇ ਵੀ ਕੋਈ ਹਥਿਆਰ ਨੂੰ ਕੋਈ ਖਰਾਬ ਨਹੀਂ ਹੁੰਦਾ ਹੈਗਾ। ਤੇ ਰਹੀ ਗੱਲ ਬਈ ਜਿਵੇਂ ਉਹ ਬਾਈ ਕਹਿੰਦਾ ਸੀਗਾ ਵੀ ਜਿਹੜੀ ਇਹ ਗੋਲੀ ਆ ਡੈੱਡ ਹੋ ਜਾਂਦੀ ਆ, ਵੀਰੇ ਪਿਸਤੌਲ ਦੀਆਂ ਗੋਲੀਆਂ ਵੀ ਡੈੱਡ ਹੋ ਜਾਂਦੀਆਂ ਨੇਗੀਆਂ ਜੇ ਆਪਾਂ ਉਹਨੂੰ ਚੈਂਬਰ 'ਚ ਲੈ ਕੇ ਗੋਲੀ ਬਾਹਰ। ਬਈ ਆਪਾਂ ਚੈਂਬਰ 'ਚ ਗੋਲੀ ਕਰਨੀ ਹੀ ਕਿਉਂ ਆ? ਤੁਹਾਨੂੰ ਪਤਾ ਬਈ ਇਹ ਕਿੰਨਾ ਜ਼ਿਆਦਾ ਹਾਰਮਫੁਲ ਹੋ ਸਕਦਾ। ਮੰਨ ਲਓ ਇਹ ਜਿਹੜਾ ਵੈਪਨ ਆ, ਮਸ਼ੀਨਰੀ ਆ, ਫਾਲ ਕਰ ਸਕਦੀ ਆ, ਐਕਸੀਡੈਂਟ ਹੋ ਸਕਦਾ, ਠੀਕ ਆ। ਮੈਨੂੰ ਪਤਾ ਮੇਰੀ ਰਾਈਫਲ ਖਾਲੀ ਆ, ਮੈਂ ਇਹਦੇ ਵਿੱਚ ਭਰ ਕੇ ਵੀ ਮੈਂ ਗੋਲੀਆਂ ਤੇ ਵੀਡੀਓ ਬਣਾ ਸਕਦਾ ਸੀਗਾ, ਪਰ ਮੈਂ ਨਹੀਂ ਬਣਾ ਰਿਹਾ। ਕਾਰਨ ਕੀ ਆ? ਕਈ ਵਾਰ ਕੀ ਹੁੰਦਾ ਹੈਗਾ, ਜਿਵੇਂ ਜਿਹੜੀ ਫਾਇਰ ਪਿੰਨ ਨੂੰ ਰੋਕਦੀ ਹੈਗੀ ਨਾ, ਟ੍ਰਿਗਰ ਰੋਕਦਾ, ਕਈ ਵਾਰ ਫੋਲੋ ਕਰ ਜਾਂਦਾ। ਹੋ ਸਕਦਾ, ਕੋਈ ਵੱਡੀ ਗੱਲ ਨਹੀਂ ਵੀ ਮੈਂ ਵੀ ਕਹਾਂ ਕਿ ਇਹ ਨਹੀਂ ਚੱਲ ਸਕਦਾ, ਚੱਲ ਸਕਦੀ ਆ। ਪਰ ਉਸ ਤੋਂ ਵੀ ਪਹਿਲਾਂ ਜਿਹੜੀ ਆਪਣਾ ਬਾਈ ਕੋਈ ਵੀ 315 ਬੋਰ ਤੁਸੀਂ ਲੈ ਰਹੇ ਹੋ, ਅਗਲਾ ਕਹਿੰਦਾ ਬਾਈ ਸਮੂਥ ਨਹੀਂ ਹੈਗੀ ਜਾਂ ਉਹ ਨਹੀਂ ਗੀ। ਬਾਈ ਜਿਹੜੀ ਇਹ ਰਾਈਫਲ ਹੈਗੀ ਨਾ, ਇਹ ਚੋਕ ਰਾਈਫਲ ਆ, ਠੀਕ ਹੈ। ਤੇ ਦੁਨੀਆ ਦੇ ਵਿੱਚ ਗਿਣਵੀਆਂ ਚੁਣੀਆਂ ਹੋਈਆਂ ਰਾਈਫਲਾਂ ਚੋਕ ਨੇਗੀਆਂ, ਤਕਰੀਬਨ ਸਾਰੀਆਂ ਜਿਹੜੀਆਂ ਬੈਰਲ ਅੱਗੋਂ ਸਿਲੰਡਰ ਬੈਰਲ ਹੁੰਦੀਆਂ ਨੇਗੀਆਂ, ਜਿਵੇਂ 30 ਹੈਗੀ, ਉਹ ਸਮੂਥ ਕਿਉਂ ਚੱਲਦੀ ਹੈ ਇੰਨੀ? ਆਪਾਂ ਨੂੰ ਪਤਾ ਕਿਉਂ ਨਹੀਂ ਲੱਗਦਾ ਵੀ ਗੋਲੀ ਵਿੱਚੋਂ ਫਾਇਰ ਹੋ ਗਈ, ਤੇ ਇਹਦਾ ਹੀ ਕਿਉਂ ਪਤਾ ਲੱਗਦਾ ਵੀ ਗੋਲੀ ਚੱਲਦੀ ਆ? ਕਾਰਨ ਕੀ ਆ? ਇਹ ਵੀਰੇ ਚੋਕ ਬੈਰਲ ਆ, ਠੀਕ ਆ। ਤੇ ਚੋਕ ਬੈਰਲ ਦਾ ਹਮੇਸ਼ਾ ਰਫ ਹੀ ਚੱਲੂਗੀ ਰਾਈਫਲ, ਠੀਕ ਆ। ਪਰ ਇਹਦਾ ਜਿਹੜਾ ਪੈਨੀਟ੍ਰੇਸ਼ਨ ਹੈਗਾ ਉਹ ਐਜ਼ ਕੰਪੇਅਰ ਟੂ 3006 ਉਹਦੇ ਨਾਲੋਂ ਜ਼ਿਆਦਾ ਹੈਗਾ, ਠੀਕ ਹੈ। ਐਕੂਰੇਟ ਨਹੀਂ ਹੈਗੀ, ਪਰ ਉਹਦੇ ਨਾਲੋਂ ਵੱਧ ਇੰਪੈਕਟ ਕਰਦੀ ਆ, ਜਿਵੇਂ ਆਪਣੇ ਟਾਰਗੇਟ ਦੇ ਉੱਪਰ, ਠੀਕ ਹੈ ਵੀਰੇ। ਮੈਂ ਮੈਗਜ਼ੀਨ ਲੋਡ ਕੀਤੀ ਹੋਈ ਹੈ, ਮੈਂ ਵਿੱਚ ਨਹੀਂ ਪਾਉਂਗਾ, ਮੈਂ ਸਾਈਡ ਤੇ ਰੱਖ ਦਿੰਦਾ ਇਹਨੂੰ। ਤੇ ਰਹੀ ਗੱਲ ਤੁਸੀਂ ਇਹਨੂੰ ਕਿਉਂ ਲੈ ਸਕਦੇ ਹੋ ਤੇ ਕਿਉਂ ਨਹੀਂ ਲੈ ਸਕਦੇ। 3006 ਜਿਹੜੀ ਇੰਡੀਅਨ ਆਉਂਦੀ ਆ, ਮੈਂ ਇੰਪੋਰਟਡ ਦੀ ਗੱਲ ਨਹੀਂ ਕਰ ਰਿਹਾ ਬਾਈ, ਮੈਂ ਪਹਿਲਾਂ ਹੀ ਕਹਿ ਦੇਵਾਂ, ਠੀਕ ਹੈ। ਜਿਵੇਂ ਤੁਸੀਂ ਉਹਨੂੰ ਸੇਫਟੀ ਲੌਕ ਵਗੈਰਾ ਦੀ ਗੱਲ ਕਰਦੇ ਹੋਗੇ ਬਾਈ, ਉਹਦੇ ਨਾਲੋਂ ਵੱਧ ਸੇਫਟੀ ਇਹਦੇ ਵਿੱਚ ਆ। ਕਾਰਨ ਕੀ ਆ? ਜੇ ਮੰਨ ਲਓ ਤੁਸੀਂ ਨੇ ਹੁਣ ਇਹ ਲੋਡ ਕਰਤੀ, ਇਹਦਾ ਪਤਾ ਲੱਗੂਗਾ ਕਿ ਇਹ ਲੋਡ ਆ ਰਾਈਫਲ, ਠੀਕ ਹੈ। 30 ਦਾ ਬਿਲਕੁਲ ਵੀ ਨਹੀਂ ਪਤਾ ਲੱਗਦਾ ਕਿ ਇਹ ਲੋਡ ਆ ਜਾਂ ਨਹੀਂ। ਚਲੋ 1-1% ਜਿਹੜੇ ਬੰਦੇ ਨੇ ਵੈਪਨ ਰੱਖੇ ਹੋਏ ਨੇ, ਉਹਨਾਂ ਨੂੰ ਪਤਾ ਹੁੰਦਾ ਗਾ ਕਿ ਇਹ ਲੋਡ ਹੋਊਗੀ। ਵੀ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਵੀ ਉਹ ਸੇਫ ਜ਼ਿਆਦਾ ਤੇ ਇਹ ਸੇਫ ਨਹੀਂ ਹੈਗੀ? ਬਈ ਵੈਪਨ ਨੂੰ ਕੋਈ ਵੀ ਜਦੋਂ ਬੰਦਾ, ਕੰਪਨੀ ਇੱਕ ਹੀ ਬਣਾ ਰਹੀ ਆ, ਇਹਨੂੰ ਵੀ RFI ਬਣਾਉਂਦੀ ਆ, ਉਹਨੂੰ ਵੀ RFI ਬਣਾਉਂਦੀ ਆ, ਪ੍ਰੂਫ ਟੈਸਟਿੰਗ ਹੁੰਦੀ ਹੈਗੀ, IUF ਕਰਦੀ ਆ, ਠੀਕ ਹੈ। ਤੇ ਕਈ 100 ਤਰ੍ਹਾਂ ਦੇ ਟੈਸਟਾਂ ਵਿੱਚੋਂ ਨਿਕਲ ਕੇ ਫੇਰ ਕਿਤੇ ਇਹ ਆਪਣੇ ਸਿਵਲੀਅਨਸ ਵਾਸਤੇ ਆਉਂਦੀ ਆ। ਕੋਈ ਐਵੇਂ ਨਹੀਂ ਹੈਗੀ ਕਿ ਇਹ ਕਿਸੇ ਨੇ ਲੱਕੜ ਦੇ ਮੁੱਠੇ ਉੱਪਰ ਕੋਈ ਨਾਲੀ ਫਿੱਟ ਕਰਕੇ ਦੇਤੀ। ਹਥਿਆਰ ਆ, ਹਥਿਆਰ ਸਾਰੇ ਵਧੀਆ ਹੁੰਦੇ ਨੇ, 12 ਬੋਰ ਵੀ ਬਹੁਤ ਵਧੀਆ ਵੈਪਨ ਆ। ਤੇ ਹੁਣ ਤੁਸੀਂ ਮੰਨ ਕੇ ਚੱਲੋ 315 ਹੈਗੀ, ਮੰਨ ਲਓ ਤੁਸੀਂ 1% ਤੁਸੀਂ 3006 ਦੇ ਵਿੱਚ ਤੁਸੀਂ ਕੋਈ ਗੋਲੀ ਪਾ ਕੇ ਤੁਸੀਂ ਫਾਇਰ ਕਰਦੇ ਹੋ ਤੇ ਗੋਲੀ ਨਹੀਂ ਚੱਲਦੀ, ਤੁਹਾਨੂੰ ਸਿਰਫ ਇੱਕ ਹੀ ਕੰਮ ਰਹੂ, ਤੁਸੀਂ ਉਹਨੂੰ ਇਜੈਕਟ ਕਰਨੀ ਪਊ ਗੋਲੀ। ਤੇ 315 ਦੇ ਵਿੱਚ ਇਦਾਂ ਨਹੀਂ ਹੁੰਦਾ। ਮੰਨ ਲਓ ਤੁਸੀਂ ਹੁਣ ਇਹ ਫਾਇਰ ਹੋ ਗਈ, ਜੇ ਤੁਸੀਂ ਕਈ ਵਾਰੀ ਗੋਲੀ ਨਹੀਂ ਚੱਲੀ, ਤੁਸੀਂ ਇਦਾਂ ਪਿੱਛੇ ਖਿੱਚ ਕੇ ਦੁਬਾਰਾ ਇਹਨੂੰ ਤੁਸੀਂ ਫਾਇਰ ਕਰ ਸਕਦੇ ਹੋ। ਸੇਮ ਗੋਲੀ ਇੱਕੇ ਟਾਈਮ ਦੇ ਉੱਪਰ ਦੁਬਾਰਾ ਫਾਇਰ ਕੀਤੀ ਜਾ ਸਕਦੀ ਆ। ਹਾਂ, ਮੈਂ ਡਰਾਈ ਫਾਇਰ ਨਹੀਂ ਕਰ ਰਿਹਾ, ਮੈਂ ਡਰਾਈ ਫਾਇਰ ਨਹੀਂ ਕਰਦਾ ਹੁੰਦਾ ਬਈ, ਕਿਉਂ ਫਾਇਰ ਪਿੰਨ ਨੂੰ ਝੂਟਾ ਪੈਂਦਾ ਹੈਗਾ। ਜਿਹੜੀ ਤੁਸੀਂ ਕਹਿੰਦੇ ਸੀਗੇ ਨਾ ਜਿਵੇਂ ਵੀ ਕਿ ਗੋਲੀ ਨਿਕਲ ਜਾਂਦੀ ਆ, ਤੇ ਗੋਲੀ ਨਿਕਲਣ ਦਾ ਕਾਰਨ ਕੁਛ ਨਹੀਂ ਹੈਗਾ ਵੀਰੇ, ਮੈਗਜ਼ੀਨ ਦੇ ਜਿਹੜੇ ਮੂੰਹ ਨੇਗੇ ਉਹ ਨੱਕੇ ਨੇ ਖੁੱਲ੍ਹ ਜਾਂਦੇ ਨੇਗੇ। ਜਿਵੇਂ ਹੁਣ ਤੁਸੀਂ ਇਹਨੂੰ ਲੋਡ ਤੋਂ ਜ਼ਿਆਦਾ, ਜਿਵੇਂ ਹੁਣ ਤੁਸੀਂ ਮੈਗਜ਼ੀਨ ਦੇ ਵਿੱਚ ਤੁਸੀਂ ਲੋਡ ਮਾਰਦੇ ਹੋ, ਠੀਕ ਹੈ, 1% ਮੰਨ ਲਓ, ਹੁਣ ਜਿਵੇਂ ਇੱਥੋਂ ਥੱਲੋਂ ਸੱਟ ਮਾਰਨੀ ਹੈ, ਇਹ ਸਿੱਟਣੀ ਥੋੜੀ ਆ ਬਾਈ, ਇਹਨੂੰ ਵਿੱਚ ਮੈਗਜ਼ੀਨ ਨੂੰ ਐਦਾਂ ਲਾਉਣੀ ਆ ਤੇ ਬੋਲਟ ਨੇ ਗੋਲੀ ਚੱਕਣੀ ਆ। ਪਿੱਛੋਂ ਬੋਲਟ ਦਾ ਚੱਕਣਾ ਜ਼ਰੂਰੀ ਆ, ਆਪਾਂ ਨੇ ਇਹਨੂੰ ਐ ਖੜਕਾ ਖੜਕਾ ਕੇ ਨਹੀਂ ਦੇਖਣਾ ਹੈਗਾ ਵੀ ਇਹ ਕੀ ਚੀਜ਼ ਆ। ਤਾਂ ਕਰਕੇ ਬਈ ਤੁਸੀਂ ਹਥਿਆਰ ਜਿਹੜੇ ਵੀ ਲੈਣਾ ਆਪਦੇ ਸੋਚ ਸਮਝ ਕੇ ਲਓ, ਠੀਕ ਆ। ਆਪਣੀ ਵੀਡੀਓ ਬਈ ਇਹ ਉਹਨਾਂ ਬੰਦਿਆਂ ਵਾਸਤੇ ਆ ਜਿਨ੍ਹਾਂ ਦੇ ਲਾਇਸੈਂਸ ਬਣੇ ਹੋਏ ਨੇ। ਮੈਂ ਡਿਸਕਲੇਮਰ ਵੀ ਇਸੇ ਕਰਕੇ ਲਾਉਣਾ ਹੁੰਦਾ ਹੈਗਾ ਵੀਡੀਓ ਦੇ ਵਿੱਚ, ਕੱਲ੍ਹ ਨੂੰ ਤੁਸੀਂ ਬਈ ਬਹੁਤ ਬੰਦੇ ਕਮੈਂਟ ਕਰ ਦਿੰਦੇ ਨੇਗੇ, ਕੁਝ ਇਹੋ ਜਿਹਾ ਕਮੈਂਟ ਕਰ ਦਿੰਦੇ ਨੇ। ਵੀਰੇ, ਪਹਿਲਾਂ ਮੇਰੀ ਵੀਡੀਓ 'ਚ ਇੱਕ ਸਟ੍ਰਾਈਕ ਲੱਗੀ ਹੋਈ ਸੀਗੀ, ਮੈਂ ਕਲੀਅਰ ਕੀਤੀ ਹੈਗੀ, ਕਿਉਂਕਿ ਮੈਂ ਡਿਸਕਲੇਮਰ ਦਿੱਤਾ ਹੋਇਆ ਸੀ। YouTube ਵੀਰੇ ਨਹੀਂ ਦੇਖਦਾ, YouTube ਨੂੰ ਬਾਅਦ ਚੋਂ ਪ੍ਰੂਫ ਦੇਣੇ ਪੈਂਦੇ ਨੇ ਕਿ ਵੀਰੇ ਤੁਸੀਂ ਕੁਝ ਇਹੋ ਜਿਹਾ ਕਮੈਂਟ ਨਾ ਕਰਿਓ ਵੀ ਜਿਹੜਾ ਕਿਸੇ ਵੀ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ ਨੂੰ ਕੋਈ ਗਲਤ ਤਰੀਕੇ ਨਾਲ ਬਣ ਜੇ। ਆਪਣਾ ਮਕਸਦ ਸਿਰਫ ਵੀਰੇ ਲੋਕਾਂ ਨੂੰ ਇਨਫੋਰਮੇਸ਼ਨ ਦੇਣ ਦਾ। ਜੇ ਤੁਹਾਨੂੰ ਵੀਡੀਓ ਚੰਗੀ ਮਾੜੀ ਲੱਗਦਾ, ਤੁਸੀਂ ਉਹ ਕਮੈਂਟ ਕਰਕੇ ਦੱਸ ਦਿਓ। ਹਾਂ, ਜਿਵੇਂ ਗੋਲੀ ਦੀ ਪਕੜ ਨੂੰ ਤੁਸੀਂ ਬਣਾਉਣ ਵਾਸਤੇ, ਜਿਵੇਂ ਤੁਸੀਂ ਮੈਗਜ਼ੀਨ ਦੇ ਨੱਕੇ ਨੇਗੇ ਜਿਹੜੇ, ਇਹ ਤੁਸੀਂ ਬਈ ਤੁਸੀਂ ਕਿਸੇ ਗਨ ਹਾਊਸ ਵਾਲੇ ਨੂੰ, ਵਧੀਆ ਬੰਦੇ ਨੂੰ ਚੈੱਕ ਕਰਵਾ ਸਕਦੇ ਹੋ। ਅਦਰਵਾਈਜ਼ ਹੋਰ ਰਾਈਫਲ ਦੇ ਵਿੱਚ ਕੋਈ ਦਿੱਕਤ ਨਹੀਂ, ਬਹੁਤ ਵਧੀਆ ਰਾਈਫਲ ਆ। ਤੇ ਅੱਜ ਦੀ ਘੜੀ ਦੇਖਿਆ ਜਾਵੇ ਤਾਂ ਸਭ ਤੋਂ ਸਸਤੀ ਰਾਈਫਲ ਇਹ ਆ, ਕਿਉਂ ਤੁਹਾਨੂੰ ਪਤਾ ਹੀ ਹੈ ਵੀਰੇ, 30-06 ਤਕਰੀਬਨ 4 ਲੱਖ ਦੇ ਏੜ ਗੇੜ ਪਹੁੰਚ ਗਈ ਆ ਤੇ ਉਹਨਾਂ ਦੀ ਐਮੂਨੀਸ਼ਨ ਵੀ ਕਾਫੀ ਮਹਿੰਗੀ ਹੁੰਦੀ ਜਾ ਰਹੀ ਹੈ, ਕਿਉਂ ਬੋਟ ਵਾਲੀ ਗੋਲੀ ਪੈਂਦੀ ਆ। ਜੇ ਤੁਸੀਂ ਉਹਦੇ 'ਚ ਇੰਡੀਅਨ ਗੋਲੀ ਪਾਓਗੇ, ਉਹ ਵੀ ਇਹੋ ਜਿਹਾ ਕੁਛ ਹੀ ਚੱਲੂਗੀ। ਇਹਦੀ ਗੋਲੀ ਵੀ 100 ਕੁ ਰੁਪਏ ਤੋਂ ਸਟਾਰਟ ਹੋ ਕੇ 200, 250 ਤੱਕ, ਜਿਵੇਂ ਵੀ ਕਿਸੇ ਆਪੋ ਆਪਣੇ ਏਰੀਆ ਦੇ ਵਿੱਚੋਂ ਜਿਵੇਂ ਮਿਲਦੀ ਆ, ਅਵੇਲੇਬਿਲਟੀ ਆ ਤੁਹਾਡੀ, ਉਵੇਂ ਤੁਹਾਨੂੰ ਮਿਲਦੀ ਆ। ਅਦਰਵਾਈਜ਼ ਕੋਈ ਚੱਕਰ ਨਹੀਂ ਬਾਈ, ਸਭ ਤੋਂ ਘੈਂਟ ਰਾਈਫਲ ਆ। ਐ ਸੋਚ ਕੇ ਨਾ ਲਿਓ ਵੀ ਇਹਦੀ ਗੋਲੀ ਮੈਗਜ਼ੀਨ ਛੱਡ ਦਿੰਦੀ ਆ ਜਾਂ ਉਹ ਕਰ ਦਿੰਦੀ ਆ। ਦੇਖੋ ਬਾਈ, ਸਾਰੀ ਉਮਰ ਬੰਦੇ ਦਾ ਵੀ ਦਿਮਾਗ ਨਹੀਂ ਕੰਮ ਕਰਦਾ, ਕਈ ਵਾਰੀ ਉਹ ਵੀ ਸੋਚਣੀ ਬੰਦ ਕਰ ਦਿੰਦਾ। ਤਾਂ ਇਸ ਕਰਕੇ ਥੋੜ੍ਹਾ ਜਿਹਾ ਬਹੁਤਾ ਧਿਆਨ ਰੱਖਿਆ ਕਰੋ। ਕੋਈ ਵੀ ਵੀਡੀਓ ਦੇ ਵਿੱਚ ਕਿਸੇ ਵੀ ਬੰਦੇ ਨੂੰ ਇਨਫੋਰਮੇਸ਼ਨ ਦੇਣੀ ਨਹੀਂ ਆਉਂਦੀ ਹੁੰਦੀ ਕਈ ਵਾਰ, ਉਹ ਕੀ ਕਰਦਾ ਹੁੰਦਾ, ਆਪਦੀ ਦੁਕਾਨ ਦੀ ਪ੍ਰਮੋਸ਼ਨ ਨੂੰ ਸ਼ੁਰੂ ਕਰਨ ਵਾਸਤੇ ਕੀ ਕਰਦਾ ਗਾ, ਉਹ ਕਿਸੇ ਹਥਿਆਰ ਨਿੰਦਣਾ ਸ਼ੁਰੂ ਕਰ ਦਿੰਦੇ ਹੁੰਦੇ ਨੇ। ਇਹ ਵੀਰੇ ਸੇਲ ਵਧਾਉਣ ਦੇ ਤਰੀਕੇ ਨੇ, ਹੋਰ ਕੁਝ ਵੀ ਨਹੀਂ। ਜੇ ਤੁਸੀਂ ਸਹੀ ਮਾਇਨੇ 'ਚ ਮੰਨਿਆ ਜਾਵੇ ਤਾਂ ਜਿਹੜਾ ਹਥਿਆਰ ਦੀ ਚੋਣ ਬੰਦਾ ਆਪਦੇ ਦਿਮਾਗ ਨਾਲ ਕਰੋ, ਕਿ ਉਹ ਸਮੇਂ ਦੀ ਲੋੜ ਆ। ਤੇ ਬਾਕੀ ਆਪਾਂ ਨੂੰ ਮਤਲਬ ਸਮਾਂ ਸਮਝ ਰਹੇ ਹੋ ਤੁਸੀਂ ਮੈਂ ਕੀ ਕਹਿ ਰਿਹਾ, ਜਿਵੇਂ ਆਪਾਂ ਹਥਿਆਰ ਰੱਖਦੇ ਹਾਂ ਆਪਾਂ ਸੈਲਫ ਪ੍ਰੋਟੈਕਸ਼ਨ ਵਾਸਤੇ ਜਾਂ ਕਿਸੇ ਵੀ ਤਰੀਕੇ, ਜਿਵੇਂ ਹੁਣ ਮੈਂ ਰਾਈਫਲ ਰੱਖੀ ਹੋਈ ਆ, ਮੈਂ ਬਹੁਤ ਇਹਨੂੰ ਸ਼ੌਂਕ ਨਾਲ ਤਿਆਰ ਕਰਕੇ ਰੱਖਿਆ ਹੋਇਆ। ਉਵੇਂ ਆਪੋ ਆਪਣੇ ਸ਼ੌਂਕ ਹੁੰਦੇ ਨੇਗੇ, ਕਿਸੇ ਨੂੰ ਕਿਸੇ ਦੀ ਤਰ੍ਹਾਂ ਦੀ ਲੋੜ ਹੁੰਦੀ, ਸਮੇਂ ਅਨੁਸਾਰ ਆਪੋ ਆਪਣੇ ਹਿਸਾਬ ਦੇ ਨਾਲ ਤੁਸੀਂ ਹਥਿਆਰ ਖਰੀਦੋ, ਨਾ ਕਿ ਕਿਸੇ ਗਨ ਹਾਊਸ ਦੇ ਅੜਿੱਕੇ ਜਾ ਕੇ ਤੁਸੀਂ ਹਥਿਆਰ ਖਰੀਦੋ। ਜਿਹੜਾ ਹਥਿਆਰ ਤੁਹਾਨੂੰ ਮੌਕੇ ਦੇ ਵਾਸਤੇ ਤੁਹਾਡੇ ਤੇ ਸਹੀ ਕੰਮ ਕਰ ਜੇ, ਉਹ ਲਓ। ਤੇ ਹਾਂ, ਕਦੇ ਵੀ ਕਿਸੇ ਹਥਿਆਰ ਨੂੰ ਐ ਕਹਿ ਕੇ ਨਾ ਨਿੰਦ ਦੋ ਵੀ ਹਾਂ ਉਹਦੀ ਮੈਗਜ਼ੀਨ ਨਹੀਂ ਸਹੀ ਬਈ, ਉਹ ਗੋਲੀਆਂ ਛੱਡ ਦਿੰਦੀ ਆ। ਮੈਂ ਤੁਹਾਨੂੰ ਲਾਈਵ ਦਿਖਾਈ ਆ, ਜੇ ਤੁਸੀਂ ਗੋਲੀ ਨੂੰ ਚੰਗੀ ਤਰ੍ਹਾਂ ਇੱਥੇ ਨਹੀਂ ਫਸਾਓਗੇ ਪਿੱਛੇ, ਮੈਂ ਜਿੰਨੀ ਵਾਰੀ ਗੋਲੀ ਨਿਕਲੀ ਆ, ਉਹ ਗੋਲੀ ਇੱਥੇ ਨਹੀਂ ਸੀਗੀ। ਜਦੋਂ ਗੋਲੀ ਦੀ ਪੋਜੀਸ਼ਨਿੰਗ ਸਹੀ ਆ ਜੂਗੀ ਤਾਂ ਵੀਰੇ ਉਹ ਚੱਲੂਗੀ, ਨਾ ਇਹ ਕਦੇ ਇਹ ਜਾਮ ਹੋਵੇ, ਨਾ ਕਦੇ ਉਹ, ਮੈਨੂੰ ਦਿੱਕਤ ਹੀ ਨਹੀਂ ਆਈ। ਤੇ ਇੱਕ ਹੋਰ ਬਾਈ ਮੈਂ ਵੀਡੀਓ ਦੇਖੀ ਸੀਗੀ, ਗੋਲੀ ਫਸ ਗਈ, ਕਈ ਵਾਰੀ ਖੋਲ ਖੁੱਲ ਜਾਂਦਾ, ਕੋਈ ਵੱਡੀ ਗੱਲ ਨਹੀਂ, ਤੇ ਉਹ ਇੱਦਾਂ ਇੱਦਾਂ ਮਾਰ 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 ਮਾਰ, ਚੱਲ ਬੰਦੇ ਨੇ ਖੋਲ੍ਹ ਲਈ, ਠੀਕ ਹੈ। ਤੇ ਉਹ ਕੀ ਕਰਨਾ ਬਾਈ, ਉਸ ਤੋਂ ਬਾਅਦ ਨਾ ਉੱਥੋਂ ਚੈਂਬਰ ਉਰੋਂ ਰਗੜ ਦਿੰਦੇ ਨੇ। ਇੱਥੋਂ ਚੈਂਬਰ, ਜਿਵੇਂ ਹੁਣ ਆਹ ਗੋਲੀ ਦੀ ਜਗ੍ਹਾ ਹੈਗੀ, ਇੰਨਾ ਜਿਹੜਾ ਬਣਿਆ ਹੋਇਆ ਇਹਨੂੰ ਚੈਂਬਰ ਕਹਿ ਦਿੰਦੇ ਨੇ, ਤੇ ਇੱਥੋਂ ਇਹ ਗੋਲੀ ਨੂੰ ਰਗੜ ਦਿੰਦੇ ਨੇ ਵੀ ਜਿਹੜਾ ਉਹ ਨੱਕਾ ਗਾ ਚੈਂਬਰ ਦਾ ਉਹ ਹੋ ਜਾਂਦਾ। ਬਾਈ ਉਹ ਜਿਹੜਾ ਤੁਸੀਂ ਕਰਦੇ ਹੋ ਉੱਥੇ ਬਹੁਤ ਵੱਡੀ ਗਲਤੀ ਕਰ ਰਹੇ ਹੋ ਤੁਸੀਂ, ਜਿਹੜਾ ਤੁਸੀਂ ਚੈਂਬਰ ਵਿੱਚੋਂ ਰਗੜਵਾਤਾ।
ਕਦੇ ਵੀ ਚੈਂਬਰ ਵਿੱਚੋਂ ਨਾ ਰਗੜਵਾਓ, ਠੀਕ ਹੈ। ਕਾਰਨ ਕੀ ਆ, ਇੱਥੋਂ ਜਦੋਂ ਚੈਂਬਰ ਰਗੜਿਆ ਗਿਆ, ਇਹ ਵੀਰੇ ਜਿਹੜੀ ਬੈਰਲ ਹੈਗੀ ਨਾ, ਬੈਰਲ ਦਾ ਕਈ ਵਾਰੀ ਕਮਜ਼ੋਰ ਪਾਰਟ ਉਹਦੇ ਥੱਲੇ ਲੁਕਿਆ ਹੋਇਆ ਹੁੰਦਾ ਗਾ, ਉੱਥੇ ਬੈਰਲ ਬਣੀ ਹੁੰਦੀ ਜਿੱਥੇ ਗਰੂਵ ਬਣੇ ਹੁੰਦੇ ਨੇ, ਉਹ ਜਦੋਂ ਰਗੜਿਆ ਜਾਂਦਾ ਨਾ ਬੈਰਲ ਪਾਰਟ ਨਿਕਲ ਜਾਂਦਾ। ਕੀ ਗੱਲ ਆ ਤੁਹਾਡੀ ਨਾ ਵੀਰੇ ਰਾਈਫਲ ਦੀ ਇੱਕ ਤਾਂ ਜਾਂ ਪਿਸਟਲ ਆ ਕੁਛ ਵੀ ਆ ਜਿਹਦੇ 'ਚ ਖੋਲ ਫਸਦਾ, ਤੁਸੀਂ ਕਿਤੇ ਥੱਲੋਂ ਰਗੜਵਾ ਕੇ, ਉਹ ਰਗੜ ਕੇ ਦਿੰਦੇ ਨੇ ਬਈ, ਤੁਹਾਨੂੰ ਸਹੀ ਨਹੀਂ ਕਰਕੇ ਦਿੰਦੇ ਹੈਗੇ। ਜੇ ਤੁਸੀਂ ਕਹੋਗੇ ਵੀ ਹਾਂ ਤੁਹਾਨੂੰ ਸਹੀ ਕਰਕੇ ਦੇਤੀ, ਉਹ ਵਿੱਚੋਂ ਕਿਸੇ ਵੀ ਚੀਜ਼ ਨਾਲ ਉਹਨੂੰ ਰਗੜ ਕੇ ਸਾਫ਼ ਕਰ ਦਿੰਦੇ ਨੇ, ਤੁਹਾਡੀ ਗੋਲੀ ਫਸਣੋਂ ਤਾਂ ਹਟ ਜਾਂਦੀ ਆ, ਪਰ ਤੁਸੀਂ ਕਦੇ ਉਹਨੂੰ ਫਾਇਰ ਕਰਕੇ ਕਿਸੇ ਇੱਕ ਚੀਜ਼ ਦੇ ਟਾਰਗੇਟ ਤੇ ਤੁਸੀਂ ਪੁਆਇੰਟ ਕਰਕੇ ਤੁਸੀਂ ਗੋਲੀ ਚਲਾ ਕੇ ਦੇਖਿਓ, ਤੁਹਾਡਾ ਉਹ ਨਿਸ਼ਾਨਾ ਸਹੀ ਨਹੀਂ ਰੱਖਦੀ। ਉਹਦੇ ਨਾਲ ਕੀ ਹੁੰਦਾ ਹੈਗਾ, ਜਾਂ ਤਾਂ ਬੈਰਲ ਦੀ ਜਿਹੜੀ ਗੋਲੀ ਆ, ਗੋਲੀ ਦੇ ਉੱਪਰੋਂ ਪਕੜ ਹਟ ਜਾਂਦੀ ਆ, ਜਿੱਥੋਂ ਗੋਲੀ ਨੇ ਫਾਇਰ ਹੋਣਾ ਉੱਥੋਂ ਜਦੋਂ ਗੋਲੀ 'ਚ ਜਾਨ ਹੀ ਨਹੀਂ ਰਹੀ, ਉਹ ਗੋਲੀ ਕਦੇ ਅੱਗੇ ਸਹੀ ਕੰਮ ਨਹੀਂ ਕਰੂਗੀ ਤੇ ਨਾ ਹੀ ਤੁਹਾਡਾ ਕਦੇ ਟਾਰਗੇਟ ਸਹੀ ਰਹੂਗੀ। ਤਾਂ ਕਰਕੇ ਵੀਰੇ ਹਥਿਆਰਾਂ ਦੀ ਪੱਟੀ ਮੇਸ ਨਾ ਕਰੋ, ਕਿਸੇ ਵੀ ਮਗਰ ਲਾ ਕੇ ਹਥਿਆਰ ਦੀ ਉਹਨਾਂ 'ਚ ਕਈ ਵਾਰੀ ਬਈ ਗੋਲੀ 'ਚ ਦਿੱਕਤ ਆ ਸਕਦੀ ਹੈ। ਤੁਸੀਂ ਇੱਕ ਇਹ ਸ਼ੁਰੂ ਤੋਂ ਆਪਣੇ 'ਚ ਇੱਕ ਹੋਰ ਆਈ ਹੋਈ ਆ, ਆਪਣੇ ਐ ਕਹਿਣਾ ਵੀ ਹਨਾ ਵੀ ਸਾਡੇ ਤਾਂ ਬਈ ਰਾਫਲ ਸਹੀ ਆ, ਸਾਡਾ ਪਿਸਤੌਲ ਸਹੀ ਆ, ਇਹਦਾ ਗੋਲ ਵੀ ਉਹ ਹੈਗਾ ਵੀ ਇਹਦਾ ਗੋਲੀ 'ਚ ਕਈ ਵਾਰ ਗੋਲੀ ਖਰਾਬ ਆ ਜਾਂਦੀ ਆ, ਠੀਕ ਆ, ਹਥਿਆਰ 'ਚ ਦਿੱਕਤ ਨਹੀਂ ਹੁੰਦੀ। ਤੁਸੀਂ ਨਾ ਕੀ ਕਰਨਾ, ਕਦੇ ਵੀ ਉਹਨੂੰ ਰਗੜਵਾਉਣਾ ਨਹੀਂ ਹੈਗਾ। ਹੋ ਸਕਦਾ ਕਈ ਵਾਰੀ ਕੋਈ ਲਾਟ ਦੇ ਵਿੱਚ ਦਿੱਕਤ ਆ ਜੇ, ਤੁਸੀਂ ਇੱਕ ਦੋ ਗੋਲੀਆਂ ਹੋਰ ਨੇ ਤੁਸੀਂ ਫਾਇਰ ਕਰਕੇ ਦੇਖੋ ਜੀ ਸੇਮ ਫਸ ਰਹੀਆਂ ਨੇ, ਉਹਦਾ ਫਿਰ ਤੁਸੀਂ ਇੱਕ ਕਾਰਨ ਤੁਸੀਂ ਐਮੂਨੀਸ਼ਨ ਚੇਂਜ ਕਰੋ, ਨਾ ਕਿ ਤੁਸੀਂ ਬੈਰਲ ਰਗੜੋ। ਕਿਉਂ ਬੈਰਲ ਵਿੱਚੋਂ ਰਗੜੀ ਗਈ ਬਈ ਤਾਂ ਤੁਹਾਨੂੰ ਪਤਾ ਹੀ ਆ, ਬੈਰਲ ਹੀ ਮੇਨ ਆ, ਇਹਨਾਂ ਨੂੰ ਕੌਣ ਪੁੱਛਦਾ, ਇਹ ਤਾਂ ਜਿਵੇਂ ਮਰਜ਼ੀ ਨੇ, ਇਹ ਤਾਂ ਪਾਰਟ ਨੇਗੇ, ਠੀਕ ਹੈ। ਜਿੱਥੋਂ ਜਿਹਨੇ ਗੋਲੀ ਫਾਇਰ ਕਰਨੀ ਆ ਉਹਦਾ ਜ਼ਿਆਦਾ ਜ਼ਰੂਰੀ ਆ ਕੰਮ। ਤੇ ਅੱਜ ਦੀ ਵੀਡੀਓ 'ਚ ਬਸ ਬਈ ਇੰਨਾ ਕੁ ਆ। ਜੇ ਤੁਹਾਨੂੰ ਕੁਝ ਚੰਗਾ ਮਾੜਾ ਲੱਗਿਆ ਤਾਂ ਤੁਸੀਂ ਕਮੈਂਟ ਕਰਕੇ ਦੱਸ ਦਿਓ, ਹਾਲਤ ਨੂੰ ਇਗਨੋਰ ਨਾ ਕਰਿਓ, ਥੋੜ੍ਹਾ ਜਿਹਾ ਕਰਕੇ ਰੱਖਿਆ ਕਰੋ ਬਈ। ਆਪਣਾ ਲੋਕਾਂ ਨੂੰ ਸਿਰਫ ਇਨਫੋਰਮੇਸ਼ਨ ਦੇਣ ਤੱਕ ਦਾ ਮਤਲਬ ਆ। ਜੇ ਤੁਹਾਨੂੰ ਇਨਫੋਰਮੇਸ਼ਨ ਚੰਗੀ ਲੱਗਦੀ ਆ ਤਾਂ ਲਾਈਕ ਸ਼ੇਅਰ ਕਰ ਦਿਓ। ਤੇ ਬਈ ਇੱਕ ਗੱਲ ਹੋਰ ਆ ਯਾਰ, ਆਪਣੇ ਨਾ YouTube ਦੇ ਉੱਪਰੋਂ ਜਿੰਨੇ ਸਬਸਕ੍ਰਾਈਬਰ ਨੇ ਤੁਸੀਂ ਤੇ ਯਾਰ ਬਈ ਰਿਮੂਵ ਕਰੀ ਹੈਗੇ YouTube, ਜਿੰਨੇ ਵੀ ਮੇਰੇ ਵੀਰ ਤੁਸੀਂ ਨਵੇਂ ਵੀਡੀਓ ਦੇਖ ਰਹੇ ਹੋ, ਵੀਰ ਥੋੜ੍ਹਾ ਜਿਹਾ ਵੀਡੀਓ ਬਈ ਆਪਣਾ ਦੇਖ ਕੇ ਜੇ ਤੁਹਾਨੂੰ ਚੰਗੀ ਲੱਗਦੀ ਤਾਂ ਸਬਸਕ੍ਰਾਈਬ ਕਰ ਲਿਓ ਤੇ ਇੱਕ ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਤੁਹਾਨੂੰ ਕੀ ਚੰਗਾ ਲੱਗਿਆ ਕੀ ਮਾੜਾ ਲੱਗਿਆ, ਠੀਕ ਹੈ ਜੀ। ਮਿਲਦੇ ਆ ਬਈ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਵੀ ਧੰਨਵਾਦ।